Mandore police ਮੁਕਾਬਲੇ ਬਾਰੇ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਡੈਮੋਕ੍ਰੈਟਿਕ ਲਾਇਰਜ਼ ਐਸੋਸੀਏਸ਼ਨ ਵੱਲੋਂ ਦੋ ਪੁਲਿਸ ਮੁਕਾਬਲਿਆਂ ਸੰਬੰਧੀ ਆਪਣੀ ਤੱਥ ਖੋਜ ਰਿਪੋਰਟ ਜਨਤਕ ਕੀਤੀ ਗਈ ਹੈ। ਪੁਲਿਸ ਦੇ ਦਾਅਵਿਆਂ ਨੂੰ ਚੁਣੌਤੀ ਦਿੰਦੇ ਹੋਏ ਡੀਐਲਏ ਨੇ ਮੰਡੌਰ ਵਿੱਚ ਮਾਰੇ ਗਏ ਜਸਪ੍ਰੀਤ ਸਿੰਘ ਅਤੇ ਉਸੇ ਰਾਤ ਅਮਰਗੜ੍ਹ ਵਿੱਚ ਉਸਦੇ ਸਾਥੀ ਹਰਪ੍ਰੀਤ ਸਿੰਘ ਨੂੰ ਜ਼ਖਮੀ ਕਰਨ ਵਾਲੇ ਦੋਵੇਂ ਪੁਲਿਸ ਮੁਲਾਜ਼ਮ ਝੂਠੇ ਦੱਸੇ ਨੇ। ਇਹ ਰਿਪੋਰਟ ਹਾਈ ਕੋਰਟ ਦੇ ਚੀਫ ਜਸਟਿਸ ਅਤੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਨੂੰ ਭੇਜਦੇ ਹੋਏ ਇਸ ਸੰਸਥਾ ਨੇ ਅੱਗੇ ਤੋਂ ਪੁਲਿਸ ਦੀ ਜਵਾਬਦੇਹੀ ਲਈ ਸੁਪਰੀਮ ਕੋਰਟ ਦੇ ਫੈਸਲਿਆਂ ਦੀ ਪਾਲਣਾ ਕਰਨ ਦੀ ਮੰਗ ਕੀਤੀ ਹੈ। ਡੀਐਲਏ ਦੀ ਪੜਤਾਲ ਮੁਤਾਬਕ ਤੇਰਾਂ ਮਾਰਚ ਨੂੰ ਮੰਡੌਰ ਵਿੱਚ ਸ਼ੀਹਾਂ ਦੌਂਦ ਪਿੰਡ ਦੇ ਜੰਮਪਲ ਕੈਨੇਡਾ ਵਾਸੀ ਜਸਪ੍ਰੀਤ ਸਿੰਘ ਦੀ ਜਾਨ ਲੈਣ ਵਾਲਾ ਪੁਲਿਸ ਮੁਕਾਬਲਾ ਝੂਠਾ ਸੀ। ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਡੀਐਲਏ ਮੈਂਬਰਾਂ ਨੇ ਲਿਖਿਆ ਕਿ ਜਸਪ੍ਰੀਤ ਉੱਪਰ ਵੱਖ-ਵੱਖ ਹਥਿਆਰਾਂ ਨਾਲ ਸੱਤ ਗੋਲੀਆਂ ਮਾਰੀਆਂ ਗਈਆਂ। ਐਫ ਆਈ ਆਰ ਦੇ ਵਿੱਚ ਦਰਜ ਥਾਂ ਘਟਨਾ ਤੇ ਕੋਈ ਸਬੂਤ ਨਹੀਂ ਮਿਲੇ। ਇਸ ਤੋਂ ਇਲਾਵਾ ਪਿੰਡ ਵਾਸੀਆਂ ਦੇ ਬਿਆਨਾਂ ਮੁਤਾਬਕ ਜਸਪ੍ਰੀਤ ਤੇ ਹਰਪ੍ਰੀਤ ਸਿੰਘ ਨੇ ਦੋਵੇਂ ਹੱਥ ਖੜ੍ਹੇ ਕਰਦੇ ਹੋਏ ਆਤਮ ਸਮਰਪਣ ਕਰ ਦਿੱਤਾ। ਇਸ ਤਰ੍ਹਾਂ ਮੰਡੌਰ ਤੋਂ ਗ੍ਰਿਫਤਾਰ ਹੋਏ ਹਰਪ੍ਰੀਤ ਸਿੰਘ ਨੂੰ ਬਰਾਮਦਗੀ ਲਈ ਅਮਰਗੜ੍ਹ ਵਿੱਚ ਉਸਦੇ ਪਿੰਡ ਬਾਠਾਂ ਲਿਜਾਇਆ ਗਿਆ ਤਾਂ ਮੋਹਰਾਣਾ ਸੀਆਈਏ ਸਟਾਫ ਤੇ ਤੇ ਹਰਪ੍ਰੀਤ ਸਿੰਘ ਦੇ ਮੁਕਾਬਲੇ ਉੱਪਰ ਵੀ ਡੀਐਲਏ ਨੇ ਸਵਾਲ ਚੁੱਕੇ ਨੇ। ਅਮਰਗੜ੍ਹ 'ਚ ਦਰਜ ਐਫ ਆਈ ਆਰ ਮੁਤਾਬਕ ਪੁਲਿਸ ਹਿਰਾਸਤ ਵਿੱਚ ਹੋਣ ਦੇ ਬਾਵਜੂਦ ਹਰਪ੍ਰੀਤ ਨੇ ਬਾਠਾਂ ਪਹੁੰਚ ਕੇ ਪਿਸਤੌਲ ਲੱਭ ਕੇ ਪੁਲਿਸ ਉੱਪਰ ਗੋਲੀ ਚਲਾ ਦਿੱਤੀ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਉਸ ਦੀ ਲੱਤ ਵਿੱਚ ਗੋਲੀ ਵੱਜੀ, ਜਦੋਂ ਕਿ ਚੌਦਾਂ ਮਾਰਚ ਨੂੰ ਜਾਰੀ ਪ੍ਰੈਸ ਬਿਆਨ ਦੇ ਵਿੱਚ ਸਰਕਾਰ ਨੇ ਇਸ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਬਿਨਾਂ ਪੜਤਾਲ ਨਿਰਪੱਖ ਪੜਤਾਲ ਸਰਕਾਰ ਵੱਲੋਂ ਪੁਲਿਸ ਮੁਕਾ ਮੁਲਾਜ਼ਮਾਂ ਨੂੰ ਦਸ ਲੱਖ ਰੁਪਏ ਤੇ ਤਰੱਕੀਆਂ ਦੇਣ ਨੂੰ ਸੁਪਰੀਮ ਕੋਰਟ ਦੇ ਦੋ ਹਜ਼ਾਰ ਚੌਦਾਂ ਦੇ ਫੈਸਲੇ ਦੀ ਉਲੰਘਣਾ ਦੱਸਦੇ ਹੋਏ ਡੀਐਲਏ ਨੇ ਇਹਨਾਂ ਪੁਲਿਸ ਮੁਕਾਬਲਿਆਂ ਨੂੰ ਉੱਨੀ ਸੌ ਚੁਰਾਸੀ ਤੋਂ ਬਾਅਦ ਦੇ ਦੌਰ ਨਾਲ ਜੋੜ ਦਿੱਤਾ ਹੈ। ਡੀਐਲਏ ਵੱਲੋਂ ਹਰਪ੍ਰੀਤ ਸਿੰਘ ਜੀਰਖ ਤੇ ਰਾਜੀਵ ਲੋਹਟਬੱਦੀ ਨੇ ਇਹ ਰਿਪੋਰਟ ਹਾਈ ਕੋਰਟ ਤੇ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਭੇਜਦੇ ਹੋਏ ਨਿਆਂਇਕ ਜਾਂਚ ਦੀ ਮੰਗ ਕਰ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਰਿਪੋਰਟ ਤੋਂ ਬਾਅਦ ਕੀ ਇਸ ਦੀ ਕੋਈ ਜਾਂਚ ਕਰਵਾਈ ਜਾਂਦੀ ਹੈ ਜਾਂ ਫਿਰ ਨਹੀਂ।